ਕਿ ਪੂਰੇ ਦੇਸ਼ ਦੇ ਵਿੱਚ ਮਾਹੌਲ ਜਿਹੜਾ ਪੂਰਾ ਗਰਮ ਹੋ ਚੁੱਕਾ, ਜਿੱਥੇ ਪੰਜਾਬ ਪ੍ਰਦੇਸ਼ ਦੇ ਵਿੱਚ ਵੀ ਮਾਹੌਲ ਪੂਰਾ ਇਸ ਵਕਤ ਗਰਮ ਆ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਦੀਆਂ ਨਜ਼ਰਾਂ, ਸਾਰੇ ਪੰਜਾਬ ਦੀਆਂ ਨਜ਼ਰਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉੱਪਰ ਲੱਗੀਆਂ ਹੋਈਆਂ ਸੀ। ਕਾਂਗਰਸ ਦੀ ਟਿਕਟ ਦੇ ਕਾਫੀ ਲੋਕ ਇੰਤਜ਼ਾਰ ਕਰ ਰਹੇ ਸਨ ਕਿ ਕਿਸ ਨੂੰ ਦਿੱਤੀ ਜਾਂਦੀ ਆ, ਪਰ ਕਾਂਗਰਸ ਨੇ ਜਸਬੀਰ ਸਿੰਘ ਡਿੰਪਾ ਜੀ ਨੂੰ ਪਿਛਲੇ ਦਿਨੀ ਟਿਕਟ ਦੇ ਦਿੱਤੀ ਆ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ। ਉੱਥੇ ਹੀ ਵਿਧਾਨ ਸਭਾ ਹਲਕਾ ਜੀਰਾ ਤੋਂ ਕਾਂਗਰਸ ਦੇ ਸੀਨੀਅਰ ਆਗੂ ਸੁਰਿੰਦਰ ਸਿੰਘ ਜੋੜਾ ਜੀ ਜਿਹੜੇ, ਉਹਨਾਂ ਨੇ ਵੀ ਇੱਕ ਐਮਪੀ ਦੀ ਟਿਕਟ ਵਾਸਤੇ ਅਪਲਾਈ ਕੀਤਾ ਸੀ, ਅੱਜ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਜੋੜਾ ਸਾਹਿਬ ਜੀ, ਜਿਵੇਂ ਕਿ ਕਾਂਗਰਸ ਨੇ ਟਿਕਟ ਦੇ ਦਿੱਤੀ ਆ ਜਸਬੀਰ ਸਿੰਘ ਡਿੰਪਾ ਜੀ ਨੂੰ, ਤੇ ਤੁਸੀਂ ਵੀ ਅਪਲਾਈ ਕੀਤਾ ਸੀ ਟਿਕਟ ਦੇ ਵਾਸਤੇ, ਤੇ ਤੁਹਾਨੂੰ ਟਿਕਟ ਹੁਣ ਨਹੀਂ ਮਿਲੀ, ਤੇ ਹੁਣ ਤੁਹਾਡੀ ਕੀ ਰਣਨੀਤੀ ਹੋਊਗੀ ਅਗਲੀ?
ਮਰਾਣਾ ਸਾਹਿਬ, ਜਿੱਥੋਂ ਤੱਕ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਦੀ ਟਿਕਟ ਦਾ ਮੇਰਾ ਅਪਲਾਈ ਕਰਨ ਦਾ ਸੰਬੰਧ ਹੈ, ਮੈਂ ਨਿਰਾ ਅਪਲਾਈ ਨਹੀਂ ਕੀਤਾ। ਮੈਂ ਬਹੁਤ ਦੇਰ ਤੋਂ ਪਾਰਟੀ ਦੇ ਨਾਲ ਜੁੜਿਆ ਹਾਂ ਤੇ ਪਾਰਟੀ ਦੀ ਖਾਤਰ ਬਹੁਤ ਵੱਡੀਆਂ ਕੁਰਬਾਨੀਆਂ ਵੀ ਦਿੱਤੀਆਂ। ਇਸ ਵਾਰ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨੇ ਔਰ ਸਾਡੇ ਸੀਐਮ ਸਾਹਿਬ ਮਹਾਰਾਜਾ ਅਮਰਿੰਦਰ ਸਿੰਘ ਨੇ ਇੱਕ ਪਾਲਿਸੀ ਬਣਾਈ ਸੀ ਕਿ ਇੱਕ ਪਰਿਵਾਰ ਇੱਕ ਟਿਕਟ ਦਿੱਤੀ ਜਾਏਗੀ। ਇਸ ਖਡੂਰ ਸਾਹਿਬ ਹਲਕੇ ਤੋਂ ਅਸੀਂ ਚਾਰ ਆਗੂ ਮੁੱਖ ਦਾਅਵੇਦਾਰ ਸੀ, ਜਿਨ੍ਹਾਂ ਵਿੱਚ ਸਰਦਾਰ ਗੁਰਚੇਤ ਸਿੰਘ ਭੁੱਲਰ ਐਕਸ ਮਿਨਿਸਟਰ, ਜਸਵੀਰ ਸਿੰਘ ਡਿੰਪਾ, ਇੰਦਰਜੀਤ ਸਿੰਘ ਜੀਰਾ ਤੇ ਦਾਸ ਬਾਰੇ ਸਰਵੇ ਰਿਪੋਰਟਾਂ ਮੁਤਾਬਕ ਚਾਰ ਕੈਂਡੀਡੇਟ ਲਾਈਨ ਵਿੱਚ ਸਨ। ਪਰ ਇਹ ਸੋਚਿਆ ਨਹੀਂ ਸੀ ਕਿ ਮੇਰੇ ਨਾਲ ਇੰਨੀ ਬੇਇਨਸਾਫੀ ਹੋਵੇਗੀ, ਕਿਉਂਕਿ ਆਸ ਸੀ ਕਿ ਜੀਰਾ ਸਾਹਿਬ ਦਾ ਬੇਟਾ ਐਮ ਐਲ ਏ ਹੈ, ਉੱਥੇ ਭੁੱਲਰ ਸਾਹਿਬ ਦਾ ਬੇਟਾ ਵੀ ਐਮ ਐਲ ਏ ਹੈ। ਜਿਹੜੇ ਸਾਡੇ ਡਿੰਪਾ ਜੀ ਨੇ, ਉਹਨਾਂ ਬਾਰੇ ਵੀ ਆਮ ਲੋਕਾਂ ਦੀ ਇਹ ਰਾਏ ਸੀ ਕਿ ਉਹ ਖਡੂਰ ਸਾਹਿਬ ਹਲਕਾ ਜਿਹੜਾ ਕਿ ਇੱਕ ਪੂਰਨ ਗੁਰਸਿੱਖ ਹਲਕਾ ਹੈ, ਇਸ ਹਲਕੇ ਦਾ ਕਲਚਰ ਦੂਸਰੇ ਹਲਕਿਆਂ ਨਾਲੋਂ ਕੋਈ ਵੱਖਰਾ ਹੈ ਤੇ ਇਸ ਹਲਕੇ ਦੇ ਕਲਚਰ ਅਨੁਸਾਰ ਹੀ ਕੋਈ ਕੈਂਡੀਡੇਟ ਲਿਆਂਦਾ ਜਾਵੇਗਾ। ਇਸ ਕਰਕੇ ਬਹੁਤ ਵੱਡੀ ਮੈਨੂੰ ਆਸ ਸੀ ਕਿ ਮੈਨੂੰ ਐਤਕੀ ਇੱਥੋਂ ਮੌਕਾ ਮਿਲੇਗਾ ਤੇ ਮੈਂ ਜਿਹੜੀ ਸੀਟ ਤੀਹ ਪੈਂਤੀ ਸਾਲ ਤੋਂ ਕਾਂਗਰਸ ਦੇ ਕਬਜ਼ੇ ਵਿੱਚੋਂ ਨਿਕਲੀ ਹੋਈ ਹੈ, ਇਸ ਤੇ ਕਬਜ਼ਾ ਕਰਕੇ ਮਾਣਯੋਗ ਰਾਹੁਲ ਗਾਂਧੀ ਜੀ ਔਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਬਹੁਤ ਮਾਣ ਵਧਾਵਾਂਗੇ। ਪਰ ਇਹ ਸੁਣ ਕੇ ਦੰਗ ਰਹਿ ਗਏ ਜਦ ਮੇਰਾ ਨਾਂ ਇਸ ਟਿਕਟ ਲਾਸਟ ਪਲਾਂ ਤੇ ਇਸ ਦੀ ਜਿਹੜੀ ਕੈਂਡੀਡੇਟਾਂ ਦੀ ਲਿਸਟ ਸੀ ਉਹਦੇ ਵਿੱਚ ਨਹੀਂ ਸੀ। ਮੈਂ ਵੀ ਦਿੱਲੀ ਵਿੱਚ ਮੌਜੂਦ ਸੀ। ਇਹ ਸੁਣ ਸੁਣ ਕੇ ਬਹੁਤ ਸ਼ੌਕ ਲੱਗਿਆ ਬੜਾ ਦੁੱਖ ਹੋਇਆ ਕਿ ਮੇਰੇ ਨਾਲ ਪਹਿਲਾਂ ਐਮ ਐਲ ਏ ਦੀ ਟਿਕਟ ਵਿੱਚ ਦੋ ਵਾਰ ਬੇਇਨਸਾਫੀ ਕੀਤੀ ਗਈ। ਪਹਿਲਾਂ ਮੇਰੀ ਟਿਕਟ ਕੱਟ ਕੇ ਇੱਕ ਵਾਰ ਕੁਲਦੀਪ ਸਿੰਘ ਭੁੱਲਰ ਨੂੰ ਦਿੱਤੀ ਗਈ, ਜੋ ਕਿ ਬਾਹਰਲੀ ਪਾਰਟੀ ਤੋਂ ਆਏ ਸਨ, ਔਰ ਇੱਕ ਵਾਰ ਇੰਦਰਜੀਤ ਸਿੰਘ ਜੀਰਾ ਦੇ ਬੇਟੇ ਕੁਲਵੀਰ ਸਿੰਘ ਜੀਰਾ ਨੂੰ ਦਿੱਤੀ ਗਈ, ਜੋ ਕਿ ਅਕਾਲੀ ਦਲ ਵਿੱਚੋਂ ਆਏ ਹਨ। ਹੁਣ ਇਹ ਤੀਸਰੀ ਵਾਰ ਮੇਰੇ ਨਾਲ ਬਹੁਤ ਵੱਡਾ ਧੱਕਾ ਹੋਇਆ। ਮਰਾਣਾ ਜੀ, ਆਪ ਨੂੰ ਪਤਾ ਹੈ ਕਿ ਮੇਰੇ ਸਮਰਥਕ ਪਿਛਲੇ ਦੋ ਮਹੀਨਿਆਂ ਤੋਂ ਬੜੀ ਅਣਥੱਕ ਮਿਹਨਤ ਕਰਕੇ ਇਸ ਹਲਕੇ ਦੇ ਵਿੱਚ ਚੋਣ ਪ੍ਰਚਾਰ ਤੇ ਲੱਗੇ ਹੋਏ ਹਨ। ਜੋ ਤੁਸੀਂ ਕਹਿ ਰਹੇ ਹੋ ਕਿ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ, ਮੇਰੇ ਬਾਰੇ ਹੁਣ ਇਹ ਜਿਹੜਾ ਇਸ ਚੀਜ਼ ਦੀ ਚੋਣ ਕਰਨਾ ਬੜਾ ਮੁਸ਼ਕਲ ਹੈ, ਕਿਉਂਕਿ ਇੱਕ ਤਾਂ ਮੈਂ ਪਾਰਟੀ ਹਾਈ ਕਮਾਨ ਦੇ ਹੁਕਮ ਨੂੰ ਮੰਨਣਾ ਵੀ ਮੇਰਾ ਬਹੁਤ ਵੱਡਾ ਫਰਜ਼ ਹੈ, ਤੇ ਦੂਸਰਾ ਜੋ ਮੇਰੇ ਸਮਰਥਕ, ਮੇਰੇ ਸੱਜਣ ਮਿੱਤਰ ਦੋ ਪਿਛਲੇ ਦੋ ਮਹੀਨੇ ਤੋਂ ਬਹੁਤ ਤੇਜ਼ੀ ਨਾਲ ਇਸ ਚੋਣ ਮੁਹਿੰਮ ਦੇ ਵਿੱਚ ਕੁੱਦੇ ਹੋਏ ਹਨ, ਉਹਨਾਂ ਨੂੰ ਜਿਹੜਾ ਸ਼ੌਕ ਲੱਗਾ ਉਹਦਾ ਉਹਦੀ ਮੈਨੂੰ ਬੜੀ ਠੇਸ ਪਹੁੰਚੀ ਆ। ਹੁਣ ਮੈਂ ਇਹ ਪ੍ਰੋਗਰਾਮ ਬਣਾਇਆ ਕਿ ਅਗਲੇ ਜਿਹੜੇ ਤੇਰਾਂ ਤਰੀਕ ਆ, ਉਸ ਤੋਂ ਬਾਅਦ ਮੇਰੇ ਸਾਰੇ ਸਮਰਥਕਾਂ ਦੀ, ਸ਼ੁਭ ਚਿੰਤਕਾਂ ਦੀ ਇੱਕ ਮੀਟਿੰਗ ਕੀਤੀ ਜਾਊਗੀ। ਹੁਣ ਇਹ ਜਿਹੜਾ ਅਗਲਾ ਫੈਸਲਾ ਉਹਨਾਂ ਦੀ ਸਲਾਹ ਨਾਲ ਲਿਆ ਜਾਊਗਾ। ਬਾਕੀ ਪਾਰਟੀ ਦਾ ਹੁਕਮ ਮੰਨਣਾ ਵੀ ਬਹੁਤ ਜ਼ਰੂਰੀ ਆ, ਪਰ ਕੋਈ ਜਿਹੜਾ ਸਿਆਸੀ ਨੇਤਾ ਆਪਦੇ ਸਮਰਥਕਾਂ ਤੋਂ ਬਿਨਾਂ, ਆਪਦੇ ਸਪੋਰਟਰਾਂ ਤੋਂ ਬਿਨਾਂ ਵੀ ਜਿੰਦਾ ਨਹੀਂ ਰਹਿ ਸਕਦਾ। ਇਸ ਬਾਰੇ ਮੇਰੀ ਇਹੋ ਬੇਨਤੀ ਹੈ।
ਮੰਨ ਲਓ ਕਿ ਜੇਕਰ ਤੁਹਾਡੇ ਸਮਰਥਕ ਜਿਹੜੇ ਨੇ, ਜਿਹੜੇ ਕਿ ਕਾਫੀ ਮਿਹਨਤ ਕਰ ਰਹੇ ਨੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਹਲਕੇ ਦੇ ਵਿੱਚ, ਜੇਕਰ ਉਹ ਤੁਹਾਨੂੰ ਕੋਈ ਪਾਰਟੀ ਦੇ ਉਲਟ ਫੈਸਲਾ ਲੈਣ ਲਈ ਤੁਹਾਡੀ ਤੁਹਾਨੂੰ ਉਹ ਕਹਿੰਦੇ ਨੇ, ਤਾਂ ਫਿਰ ਕੀ ਤੁਸੀਂ ਪਾਰਟੀ ਦੇ ਉਲਟ ਜਾ ਸਕਦੇ ਹੋ?
ਮਰਾਣਾ ਸਾਹਿਬ, ਮੈਂ ਤੁਹਾਡੇ ਇਸ ਗੱਲ ਤੋਂ ਮੈਂ ਤੁਹਾਡਾ ਮਤਲਬ ਸਮਝਦਾ ਕਿ ਤੁਸੀਂ ਸਮਝਦੇ ਹੋ ਕਿ ਤੁਹਾਡਾ ਆਜ਼ਾਦ ਚੋਣ ਲੜਨ ਬਾਰੇ ਕੋਈ ਵਿਚਾਰ। ਮੈਂ ਇਸ ਬਾਰੇ ਹੁਣ ਕੋਈ ਪਹਿਲਾਂ ਤਾਂ ਮੈਨੂੰ ਆਸ ਆ, ਮੈਨੂੰ ਪਾਰਟੀ ਨੇ ਵਿਸ਼ਵਾਸ ਦਿਵਾਇਆ ਕਿ ਇਸ ਬਾਰੇ ਦੁਬਾਰਾ ਵਿਚਾਰ ਕੀਤਾ ਜਾ ਰਿਹਾ। ਤੇਰਾਂ ਤਰੀਕ ਅਸੀਂ ਇਸੇ ਕਰਕੇ ਹੀ ਮੀਟਿੰਗ ਦੀ ਰੱਖੀ ਹੈ। ਮੈਨੂੰ ਐਂ ਲੱਗਦਾ ਕਿ ਪਾਰਟੀ ਹਾਈਕਮਾਨ ਇਸ ਦਾ ਕੋਈ ਨਾ ਕੋਈ ਹੱਲ ਕੱਢ ਲਵੇਗੀ। ਜੇ ਇਸ ਦਾ ਕੋਈ ਨਹੀਂ ਹੱਲ ਕੱਢਿਆ ਜਾਂਦਾ, ਫਿਰ ਜੋ ਸਮਰਥਕ ਮੇਰੇ ਨਾਲ ਬਹੁਤ ਦੇਰ ਤੋਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਸਿਆਸੀ ਲੜਾਈਆਂ ਲੜ ਰਹੇ ਆ, ਪਿਛਲੇ ਦਸ ਸਾਲ ਅਕਾਲੀ ਦਲ ਦੀ ਗੌਰਮੈਂਟ ਰਹੀ, ਉਹਨਾਂ ਦੇ ਪਰਚੇ ਹੁੰਦੇ ਰਹੇ, ਹਾਈ ਕੋਰਟਾਂ ਦੇ ਵਿੱਚ ਕੇਸ ਲੜਦੇ ਰਹੇ, ਝਗੜਦੇ ਰਹੇ, ਫਿਰ ਜੋ ਉਹਨਾਂ ਦਾ ਹੁਕਮ ਹੋਵੇਗਾ ਉਹ ਵਿਚਾਰਿਆ ਜਾਵੇਗਾ ਤੇ ਆਖਰੀ ਫੈਸਲਾ ਜਿਹੜਾ ਲੈਣ ਲੱਗਿਆ ਬਹੁਤ ਸੋਚ ਸਮਝ ਕੇ ਕੋਈ ਵਧੀਆ ਫੈਸਲਾ ਲਿਆ ਜਾਏਗਾ।
ਜਿਵੇਂ ਕਿ ਅਖੀਰ ਦੇ ਉੱਤੇ ਅਸੀਂ ਤੁਹਾਨੂੰ ਇਹੀ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਜਿਵੇਂ ਜਸਵੀਰ ਸਿੰਘ ਡਿੰਪਾ ਜੀ ਨੂੰ ਮੈਦਾਨ ਦੇ ਵਿੱਚ ਪਾਰਟੀ ਨੇ ਹੁਣ ਉਤਾਰ ਦਿੱਤਾ ਵਾ, ਤੁਹਾਨੂੰ ਕੀ ਲੱਗਦਾ ਵਾ ਉਹ ਸਾਹਮਣੇ ਬੀਬੀ ਜਗੀਰ ਕੌਰ ਜੀ ਨੇ ਅਕਾਲੀ ਦਲ ਵੱਲੋਂ ਤੇ ਉੱਧਰੋਂ ਜਿਹੜਾ ਉਹਨਾਂ ਦਾ ਗੱਠਜੋੜ ਵਾ ਛੇ ਪਾਰਟੀਆਂ ਦਾ, ਉਹਦੇ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੇ, ਤੇ ਜਸਵੀਰ ਸਿੰਘ ਡਿੰਪਾ ਜੀ ਟੱਕਰ ਦੇ ਪਾਉਣਗੇ ਉਹਨਾਂ ਨੂੰ ਇਸ ਹਲਕੇ ਦੇ ਵਿੱਚ?
ਮਰਾਣਾ ਸਾਹਿਬ, ਇਹ ਗੱਲ ਤੁਸੀਂ ਪੱਤਰਕਾਰ ਹੋ, ਮੈਂ ਸਮਝਦਾ ਮੇਰੇ ਮੂੰਹੋਂ ਤੁਸੀਂ ਨਾ ਹੀ ਖਵਾਓ ਤੇ ਚੰਗੀ ਗੱਲ ਹੈ, ਕਿਉਂਕਿ ਡਿੰਪਾ ਜੀ ਬਾਰੇ ਜੋ ਫੀਡਬੈਕ ਹੈ, ਪਿਛਲੇ ਡੇਢ ਮਹੀਨੇ ਤੋਂ ਪਾਰਟੀ ਕੋਲੇ ਬਹੁਤ ਵੱਡਾ ਫੀ ਫੀਡਬੈਕ ਗਿਆ ਸੀ ਔਰ ਹਲਕੇ ਦੀ ਜਨਤਾ ਬਾਰੇ ਜਨਤਾ ਨੂੰ ਪਤਾ, ਮੈਂ ਉਸ ਦਿਨ ਦਾ ਫੋਨ ਤੇ ਲਾ ਕੇ ਜਾ ਕੇ ਜਨਤਾ ਨਾਲ ਕਨੈਕਟ ਕਰ ਰਿਹਾ, ਉਹਨਾਂ ਦਾ ਫੀਡਬੈਕ ਲੈ ਰਿਹਾ। ਉਹ ਜਿਹੜਾ ਸਾਰਾ ਹੀ ਫੀਡਬੈਕ ਆ ਡਿੰਪਾ ਜੀ ਬਾਰੇ ਔਰ ਕਾਂਗਰਸ ਕੈਂਡੀਡੇਟ ਬਾਰੇ ਔਰ ਖਡੂਰ ਸਾਹਿਬ ਲੋਕ ਸਭਾ ਹਲਕੇ ਬਾਰੇ, ਉਹ ਪਾਰਟੀ ਕੋਲੇ ਪਹੁੰਚ ਚੁੱਕਾ। ਭਲੀ ਭਾਂਤ ਤੁਸੀਂ ਵੀ ਜਾਣਦੇ ਹੋ, ਪੱਤਰਕਾਰ ਭਾਈਚਾਰਾ ਹੋ ਤੁਸੀਂ, ਲੋਕ ਫੀਲਡ ਵਿੱਚ ਹਮੇਸ਼ਾ ਕੰਮ ਕਰਦੇ ਹੋ। ਇਹਦੇ ਬਾਰੇ ਮੇਰੇ ਤੋਂ ਕੁਝ ਨਾ ਖਵਾਓ। ਇਹਦੇ ਬਾਰੇ ਜਿਹੜਾ ਸਾਰਾ ਖੁਲਾਸਾ ਉਹ ਤੇਰਾਂ ਤਰੀਕ ਤੋਂ ਬਾਅਦ ਜਦ ਮੇਰੇ ਸਮਰਥਕਾਂ ਦੀ ਮੀਟਿੰਗ ਹੋਊਗੀ ਤੇ ਇਸ ਤੋਂ ਬਾਅਦ ਸਾਰਾ ਖੁਲਾਸਾ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸੁਰਿੰਦਰ ਸਿੰਘ ਜੀ ਜੌੜਾ, ਜਿਨ੍ਹਾਂ ਨੇ ਆਪਣੇ ਵਿਚਾਰ ਜਿਹੜੇ ਨੇ ਉਹ ਰੱਖੇ ਨੇ। ਹੁਣ ਇਹਨਾਂ ਦਾ ਤੇਰਾਂ ਤਰੀਕ ਤੋਂ ਬਾਅਦ ਇਹ ਕੀ ਫੈਸਲਾ ਲੈਂਦੇ ਨੇ, ਉਹ ਤੁਹਾਨੂੰ ਅਸੀਂ ਜ਼ਰੂਰ ਸੁਣਾਵਾਂਗੇ। ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ, ਤਦ ਤੱਕ ਲਈ।